ਤੁਸੀਂ ਜੰਨਤ ਜੀ ਨੇ ਉੱਧਰ।
ਠੀਕ ਆ ਸਰ, ਰੈਡੀ ਕਰੋ, ਚਲਾਓ ਜੀ, ਚਲਾਓ ਇਹਨੂੰ।
ਦਿੱਤੀ, ਰਹਿਣੇ ਕਾ, ਖਾਣੇ ਕਾ ਸਾਰਾ ਫ੍ਰੀ ਕਰ ਰੱਖਿਆ, ਬੱਸ ਸੇਵਾਵਾਂ ਫ੍ਰੀ ਹੈ ਔਰ ਸਾਨੂੰ ਬਹੁਤ ਮਾਣ ਦਿੱਤਾ ਉਹਨਾਂ ਨੇ।
ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅ, ਮੁੱਖ ਮੰਤਰੀ ਦੀ ਸੇਵਾਦਾਰੀ ਸੰਭਾਲੀ ਆ, ਉਸ ਦਿਨ ਤੋਂ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੂਰੀ ਕੈਬਨਿਟ, ਐਮਐਲਏ, ਸਮੁੱਚੀ ਆਮ ਆਦਮੀ ਪਾਰਟੀ ਦੇ ਵਰਕਰ ਟੀਮ ਆ ਜਿਹੜੀ ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਵੱਖ-ਵੱਖ ਸਕੀਮਾਂ ਤਹਿਤ ਲੋਕਾਂ ਨੂੰ ਰਾਹਤ ਦਿੱਤੀਆਂ ਜਾ ਰਹੀਆਂ ਨੇ ਔਰ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਜਿੱਦਣ ਤੋਂ ਹੀ ਕੁਰਸੀ ਸੰਭਾਲੀ ਹੈ ਉਸ ਦਿਨ ਤੋਂ ਹੀ ਸ਼ੁਰੂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰਤੀਆਂ ਔਰ ਜਿੰਨੇ ਵਾਅਦੇ ਕੀਤੇ ਸੀ ਉਹ ਸਾਰੇ ਵਾਅਦੇ ਕਰੀਬ-ਕਰੀਬ ਆਮ ਆਦਮੀ ਪਾਰਟੀ ਨੇ ਲੋਕਾਂ ਨੇ ਪੂਰੇ ਕਰ ਦਿੱਤੇ ਗਏ ਨੇ। ਲੋਕਾਂ ਨੂੰ ਅ, ਲੋਕਾਂ ਦੀ ਸਰਕਾਰ ਆ ਤੇ ਲੋਕਾਂ ਦੀਆਂ ਜਿਹੜੀਆਂ ਇੱਛਾਵਾਂ ਨੇ ਉਹਨੂੰ ਪੂਰੀਆਂ ਕਰਨ ਵਾਸਤੇ ਲੋਕ ਕੀ ਚਾਹੁੰਦੇ ਨੇ ਉਹਨਾਂ ਦੀ ਤਰਜਮਾਨੀ ਹੈ ਜਿਹੜੀ ਉਹ ਕਰਦੀ ਆ ਸਰਕਾਰ। ਉਸੇ ਤਹਿਤ ਜਿਹੜੀ ਇਹ ਤੀਰਥ ਯਾਤਰਾ ਸਕੀਮ, ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਆ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਆ, ਜਿਸ ਦੇ ਤਹਿਤ ਅੱਜ ਤੀਜੀ ਜਿਹੜੀ ਅ, ਮੋਹਾਲੀ ਤੋਂ ਹਲਕੇ ਤੋਂ ਤੀਜੀ ਬੱਸ ਆ ਜਿਹੜੀ ਉਹ ਜਾ ਰਹੀ ਆ। ਪੂਰੇ ਪੰਜਾਬ ਦੇ ਹਲਕਿਆਂ ਨੂੰ ਬੱਸਾਂ ਦਿੱਤੀਆਂ ਗਈਆਂ ਤਾਂ ਕਿ ਜਿਹੜੇ ਸ਼ਰਧਾਲੂ ਨੇ, ਜਿਹੜੇ ਬੰਦੇ ਨਹੀਂ ਜਾ ਸਕਦੇ ਆਪਦੀ ਅ, ਆਪਦੇ ਪੈਸੇ ਲਾ ਕੇ, ਖਰਚਾ ਕਰਕੇ, ਉਹਨਾਂ ਨੂੰ ਤੀਰਥ ਯਾਤਰਾ ਜਿਹੜੇ ਉਹ ਜਿਨ੍ਹਾਂ ਨੂੰ ਉਹ ਮੰਨਦੇ ਨੇ ਉਹਨਾਂ ਦੇ ਦਰਸ਼ਨ ਜਿਹੜੇ ਕਰਵਾਉਣ ਦਾ ਇਹ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਅ, ਲੋਕਾਂ ਨੂੰ ਰਾਹਤ ਦਿੱਤੀ ਹੈ ਇਹਦੇ ਬਾਰੇ। ਤੇ ਉਸੇ ਤਹਿਤ ਜਿਹੜੀ ਇਹ ਅੱਜ ਤੀਜੀ ਬੱਸ ਆ ਜਿਹੜੀ ਖਾਟੂ ਸ਼ਾਮ ਔਰ ਸਾਲਾਸਰ ਅ, ਜਾ ਰਹੀ ਆ ਅ, ਦਰਸ਼ਨ ਕਰਨ ਵਾਸਤੇ। ਤੇ ਜਿਹੜੀ ਇਹ ਸਕੀਮ ਹੈ ਇਹ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਹੈ ਜਿਹੜੀ ਇਹ ਸ਼ੁਰੂ ਕੀਤੀ ਗਈ ਹੈ ਮੁੱਖ ਮੰਤਰੀ ਸਾਹਿਬ ਵੱਲੋਂ।